19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਜਿੱਥੇ ਪੰਜਾਬ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉੱਥੇ ਹੀ ਸਰਕਾਰ ਨਸ਼ਿਆਂ ਤੇ ਹਥਿਆਰਾਂ ਦੀ ਤਸਕਰੀ ਨੂੰ ਰੋਕਣ ਦੇ ਲਈ ਐਂਟੀ ਡਰੋਨ ਸਿਸਟਮ ਪੰਜਾਬ ਦੇ ਵਿੱਚ ਲਾਗੂ ਕਰਨ ਜਾ ਰਹੀ ਹੈ। ਤਰਨਤਾਰਨ ਦੇ ਵਿੱਚ ਅੱਜ ਸੀਐਮ ਮਾਨ ਦੇ ਵੱਲੋਂ ਇਸ ਐਂਟੀ ਡਰੋਨ ਸਿਸਟਮ ਦਾ ਸ਼ੁਰੂਆਤ ਜੋ ਹੈ ਉਹ ਕੀਤੀ ਜਾਵੇਗੀ। ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਜਦੋਂ ਵੀ ਕੋਈ ਸਰਹੱਦ ਤੇ ਡਰੋਨ ਐਂਟਰੀ ਕਰੇਗਾ ਤਾਂ ਡਰੋਨ ਦੀ ਐਕਟੀਵਿਟੀ ਵੇਖ ਕੇ ਇਹ ਐਂਟੀ ਡਰੋਨ ਸਿਸਟਮ ਜੋ ਹੈ ਉਹ ਰਿਐਕਟ ਕਰੇਗਾ ਤੇ ਜਿਸ ਦੀ ਮਦਦ ਨਾਲ ਪੁਲਿਸ ਨੂੰ ਤੇ ਫੌਜ ਨੂੰ ਆਸਾਨੀ ਹੋਵੇਗੀ। ਜਦੋਂ ਵੀ ਕੋਈ ਡਰੋਨ ਭਾਰਤ ਦੇ ਵਿੱਚ ਐਂਟਰ ਹੋਵੇਗਾ, ਸਰਹੱਦ ਤੇ ਪਹੁੰਚੇਗਾ, ਤਾਂ ਇਸ ਦੇ ਨਾਲ ਕਾਫੀ ਜੋ ਹੈ ਦੱਸ ਦਈਏ ਕਿ ਸਹੂਲਤ ਪੰਜਾਬ ਪੁਲਿਸ ਨੂੰ ਵੀ ਮਿਲੇਗੀ ਤੇ ਫੌਜ ਨੂੰ ਵੀ ਮਿਲੇਗੀ। ਤਾਂ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਇਹ ਐਂਟੀ ਡਰੋਨ ਸਿਸਟਮ ਜੋ ਹੈ ਉਹ ਕੰਮ ਕਰੇਗਾ। ਅੱਜ ਤਰਨਤਾਰਨ ਦੇ ਵਿੱਚ ਇਸ ਐਂਟੀ ਡਰੋਨ ਸਿਸਟਮ ਨੂੰ ਜੋ ਹੈ ਲਾਂਚ ਕੀਤਾ ਗਿਆ ਹੈ। ਸੀਐਮ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਸ ਸਿਸਟਮ ਨੂੰ ਲਾਂਚ ਕੀਤਾ ਗਿਆ ਹੈ। ਇਸ ਦੀ ਮਦਦ ਦੇ ਨਾਲ ਡਰੋਨ ਦੀ ਜੋ ਵੀ ਐਕਟੀਵਿਟੀ ਹੋਵੇਗੀ, ਉਸ ਨੂੰ ਰੋਕਿਆ ਜਾਵੇਗਾ, ਉਸ ਦਾ ਪਤਾ ਲੱਗ ਸਕੇਗਾ ਤੇ ਇਸ ਤੋਂ ਬਾਅਦ ਕਾਰਵਾਈ ਜੋ ਹੈ ਉਹ ਮੌਕੇ ਤੇ ਹੀ ਕੀਤੀ ਜਾਵੇਗੀ। ਤਾਂ ਅੱਜ ਤਰਨਤਾਰਨ ਦੇ ਵਿੱਚ ਸੀਐਮ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਸ ਦੀ ਲਾਂਚ ਜੋ ਹੈ ਉਹ ਕੀਤਾ ਜਾਵੇਗਾ। ਕਿਹਾ ਜਾ ਰਿਹਾ ਹੈ ਕਿ ਇਸ ਦੀ ਮਦਦ ਦੇ ਨਾਲ ਪੰਜਾਬ ਪੁਲਿਸ ਨੂੰ ਇਹ ਸਮੇਂ ਸਿਰ ਪਤਾ ਲੱਗ ਸਕੇਗਾ ਕਿ ਕਦੋਂ ਭਾਰਤ ਦੀ ਸਰਹੱਦ ਵਿੱਚ ਇਹ ਹਥਿਆਰ ਤੇ ਡਰੋਨ ਐਂਟਰ ਹੁੰਦੇ ਨੇ, ਜਿਸ ਤੋਂ ਬਾਅਦ ਜੋ ਪੁਲਿਸ ਹੈ ਉਹ ਕਾਰਵਾਈ ਕਰ ਸਕੇਗੀ। ਤਾਂ ਅੱਜ ਪੰਜਾਬ ਪਹਿਲਾ ਸੂਬਾ ਬਣ ਗਿਆ ਹੈ ਜਿਸ ਦੇ ਵਿੱਚ ਇਹ ਐਂਟੀ ਡਰੋਨ ਸਿਸਟਮ ਜੋ ਹੈ ਉਹ ਲਾਗੂ ਹੋਵੇਗਾ, ਜਿਸ ਦੀ ਮਦਦ ਦੇ ਨਾਲ ਜਦੋਂ ਵੀ ਕੋਈ ਡਰੋਨ ਐਂਟਰ ਹੋਵੇਗਾ, ਉਸ ਦੀ ਐਕਟੀਵਿਟੀ ਹੋਣ ਤੇ ਇਹ ਐਂਟੀ ਡਰੋਨ ਸਿਸਟਮ ਜੋ ਹੈ ਉਹ ਰਿਐਕਟ ਕਰੇਗਾ, ਤਾਂ ਫੌਜ ਤੇ ਪੁਲਿਸ ਨੂੰ ਮੌਕੇ ਤੇ ਹੀ ਪਤਾ ਲੱਗ ਜਾਵੇਗਾ ਕਿ ਸਰਹੱਦ ਦੇ ਵਿੱਚ ਕਿਸੇ ਤਰੀਕੇ ਦਾ ਡਰੋਨ ਜੋ ਹੈ ਉਹ ਐਂਟਰ ਹੋਇਆ ਹੈ, ਜਿਸ ਤੋਂ ਬਾਅਦ ਕਾਰਵਾਈ ਕਰਨ ਦੇ ਵਿੱਚ ਆਸਾਨੀ ਹੋਵੇਗੀ। ਤਾਂ ਪੰਜਾਬ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿੱਥੇ ਇਹ ਐਂਟੀ ਡਰੋਨ ਸਿਸਟਮ ਲਾਗੂ ਹੋਵੇਗਾ। ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਇਹ ਐਂਟੀ ਡਰੋਨ ਸਿਸਟਮ ਜੋ ਹੈ ਉਹ ਕੰਮ ਕਰੇਗਾ। ਕੋਈ ਵੀ ਜਦੋਂ ਡਰੋਨ ਐਂਟਰ ਹੋਵੇਗਾ, ਉਸ ਦੀ ਐਕਟੀਵਿਟੀ ਦਾ ਪਤਾ ਜੋ ਹੈ ਉਹ ਮੌਕੇ ਤੇ ਲੱਗ ਸਕੇਗਾ। ਤਾਂ ਪੰਜਾਬ ਪਹਿਲਾ ਸੂਬਾ ਬਣ ਗਿਆ ਹੈ ਜਿੱਥੇ ਐਂਟੀ ਡਰੋਨ ਸਿਸਟਮ ਜੋ ਹੈ ਉਹ ਲਾਗੂ ਹੋਵੇਗਾ। ਤਰਨਤਾਰਨ ਦੇ ਵਿੱਚ ਅੱਜ ਸੀਐਮ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਸ ਦਾ ਲਾਂਚਿੰਗ ਜੋ ਹੈ ਉਹ ਕੀਤੀ ਜਾਵੇਗੀ। ਤਾਂ ਨਸ਼ਿਆਂ ਤੇ ਹਥਿਆਰਾਂ ਦੀ ਤਸਕਰੀ ਨੂੰ ਰੋਕਣ ਦੇ ਲਈ ਇਹ ਐਂਟੀ ਡਰੋਨ ਸਿਸਟਮ ਜੋ ਹੈ ਉਹ ਲਾਗੂ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਸੀਐਮ ਮਾਨ ਦਾ ਕਹਿਣਾ ਹੈ ਕਿ ਪਾਕਿਸਤਾਨ ਦੇ ਵੱਲੋਂ ਪੰਜਾਬ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਜੋ ਹੈ ਹਥਿਆਰ ਤੇ ਨਸ਼ਾ ਭੇਜਿਆ ਜਾਂਦਾ ਹੈ। ਇਸੇ ਨੂੰ ਰੋਕਣ ਦੇ ਲਈ ਹੁਣ ਐਂਟੀ ਡਰੋਨ ਸਿਸਟਮ ਜੋ ਹੈ ਉਹ ਪੰਜਾਬ ਦੇ ਵਿੱਚ ਲਾਗੂ ਹੋਵੇਗਾ।